ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਜਿਹਦੇ ਵਿੱਚ ਮੈਨੂੰ ਇਹ ਦੋਨੇ ਐਕਟਰ ਲੱਗਦੇ ਆ ਕੋਈ, ਜਿਨ੍ਹਾਂ ਐਕਟਰਾਂ ਨੇ ਇੱਕ ਨਿਮਾਣਿਆਂ ਨੂੰ, ਨਿਤਾੜਿਆਂ ਨੂੰ, ਢੇਰਾਂ ਤੋਂ ਲੀਰਾਂ ਇਕੱਠੀਆਂ ਕਰਨ ਵਾਲਿਆਂ ਨੂੰ ਮਾਣ ਬਖਸ਼ਿਆ। ਮਾਣ ਨੋਟ ਕਰਿਓ, ਜਿਹੜੇ ਅੱਜ ਤੁਹਾਨੂੰ ਢੇਰਾਂ ਤੋਂ ਲੀਰਾਂ ਇਕੱਠੀਆਂ ਕਰਨ ਵਾਲੇ ਗੱਡੀ ਘਾਟੇ ਤੁਹਾਨੂੰ ਇਹ ਲੋਕ ਦੀਂਹਦੇ ਨੇ, ਇਹਨਾਂ ਲੋਕਾਂ ਦੇ ਪੁਰਖੇ ਕਦੀ ਇਸ ਦੇਸ਼ ਦੇ ਰਾਜੇ ਸੀ ਔਰ ਸੰਤ ਸੀ। ਔਰ ਜਿੱਦਾਂ ਜਿੱਦਾਂ ਕ੍ਰਾਂਤੀਆਂ ਹੋਈਆਂ, ਜੰਗਲਾਂ ਦੇ ਵਿੱਚ ਰਹੇ ਨੇ, ਕਦੀ ਤੁਹਾਨੂੰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹਥਿਆਰ ਬਣਾਉਂਦੇ ਨਜ਼ਰ ਆਉਣਗੇ? ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਜੀ ਰਹੇ ਨੇ, ਜਿੰਨਾ ਚਿਰ ਪਹਿਲੀ ਪਾਤਸ਼ਾਹੀ ਤੋਂ ਲਾ ਕੇ 10ਵੀਂ ਪਾਤਸ਼ਾਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਲਿਖਿਆ ਬੇਗਮਪੁਰਾ, ਉਹਦੇ ਵਿੱਚ ਜਿੰਨਾ ਚਿਰ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਣ ਜੀ, ਇਹਨਾਂ ਲੋਕਾਂ ਦੇ ਬਹੁਤ ਹਾਲਾਤ ਬਦਲ ਚੁੱਕੇ ਸੀ, ਇਹਨਾਂ ਲੋਕਾਂ ਨੂੰ ਸਮਝ ਆ ਚੁੱਕੀ ਸੀ। ਪਰ ਇਹਨਾਂ ਦੋਨਾਂ ਐਕਟਰਾਂ ਨੂੰ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ, ਜਦੋਂ ਉਹਨਾਂ ਨੂੰ ਇਸ ਐਕਟਰ ਨੇ, ਮੈਨੂੰ ਪਤਾ ਇਹ ਧਰਮਿੰਦਰ ਦਾ ਮੁੰਡਾ ਆ, ਬੋਬੀ ਦਿਓਲ, ਮੈਨੂੰ ਸ਼ੱਕ ਹੈ ਜਿੱਥੇ ਤੱਕ, ਮੈਂ ਗਲਤ ਨਾ ਹੋਵਾਂ ਤਾਂ, ਕਿਉਂਕਿ ਮੈਂ ਫਿਲਮਾਂ ਦੇਖਦਾ ਹਾਂ ਪਰ ਬਹੁਤ ਘੱਟ, ਪਹਿਲਾਂ ਬਹੁਤ ਦੇਖ ਲਈਆਂ ਜਿਹੜੀਆਂ ਦੇਖ ਲਈਆਂ। ਤੇ ਨਾਲ ਵੀ ਕੋਈ ਐਕਟਰ ਆ, ਹੁਣ ਮੈਨੂੰ ਯਾਦ ਨਹੀਂ, ਵੀ ਉਹ ਵੀ ਫਿਲਮਾਂ ਦੇ ਵਿੱਚ ਆਉਂਦਾ ਆ। ਔਰ ਇਹਨਾਂ ਦੋਨਾਂ ਨੇ ਇੱਕ ਸੰਤਾਂ ਦੇ ਬੱਚਿਆਂ ਨੂੰ ਗਲ ਨਾਲ ਲਾਇਆ। ਬਾਣੀ ਦੇ ਵਿੱਚ ਲਿਖਿਆ ਹੋਇਆ ਵੀ ਸੰਤਾਂ ਨਾਲ ਵੈਰ ਕਮਾਵਦੇ। ਜਿਹੜੇ ਲੋਕਾਂ ਨੇ ਅੱਜ ਤੱਕ ਇਹਨਾਂ ਢੇਰਾਂ ਤੋਂ ਕਾਗਜ਼ ਇਕੱਠੇ ਕਰਨ ਵਾਲਿਆਂ, ਲੀਰਾਂ ਇਕੱਠੇ ਕਰਨ ਵਾਲਿਆਂ ਨੂੰ ਮਜਬੂਰ ਕਿਹਨੇ ਕੀਤਾ? ਅਗਰ ਤੁਸੀਂ ਲੱਭਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਉਹ ਲੋਕ ਲੱਭ ਸਕਦੇ ਆ। ਇਹ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੇ, ਨਾ ਤੁਹਾਡੇ ਕੋਲੋਂ ਪੈਸਾ ਮੰਗਦੇ ਆ, ਨਾ ਤੁਹਾਡੇ ਕੋਲੋਂ ਰੋਟੀ ਮੰਗਦੇ ਆ। ਇਹ ਆਪਣੀ ਕਰਕੇ ਖਾਂਦੇ ਆ ਔਰ ਆਪਣੀ ਕਮਾਈ ਦੇ ਵਿੱਚੋਂ ਟਿਕਟ ਖਰੀਦ ਕੇ ਤੁਹਾਡੀਆਂ ਫਿਲਮਾਂ ਦੇਖਦੇ ਆ। ਹੁਣ ਇਹਨਾਂ ਦੀ ਜਿਹੜੀ ਖੁਸ਼ੀ ਆ, ਤੁਹਾਨੂੰ ਮਿਲਣ ਦੇ ਨਾਲ, ਤੁਹਾਨੂੰ ਗਲ ਦੇ ਨਾਲ ਲਾਉਣ ਵਾਸਤੇ, ਤੁਹਾਨੂੰ ਦੇਖਣ ਵਾਸਤੇ, ਤੁਹਾਡੇ ਨਾਲ ਫੋਟੋ ਖਿਚਾਉਣ ਵਾਸਤੇ, ਇਹ ਖੁਸ਼ੀ ਸ਼ਾਇਦ ਹੀ ਰੱਬ ਦੀ ਆ। ਜਿਹਨੂੰ ਅਸੀਂ ਰੱਬ ਕਹਿੰਦੇ ਆ, ਇਹ ਉਸ ਰੱਬ ਦੀ ਖੁਸ਼ੀ ਆ। ਥੋੜ੍ਹਾ ਜਿਹਾ ਸਾਰੇ ਐਕਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕੁਛ ਨਹੀਂ ਘਟਦਾ।
ਅਗਰ ਕਦੀ ਕਦੀ ਇਹਨਾਂ ਦੇ ਨਾਲ ਜਾ ਕੇ ਵੀ ਗੱਲਬਾਤ ਕਰ ਲਿਆ ਕਰੋ ਤੇ ਇਹਨਾਂ ਬੱਚਿਆਂ ਦਾ ਹੌਸਲਾ ਵਧਦਾ ਕਿ ਸਾਨੂੰ ਇੱਕ ਐਕਟਰ ਮਿਲਣ ਆਇਆ, ਕਿ ਅਸੀਂ ਵੀ ਦੁਨੀਆ ਦੇ ਵਿੱਚ ਹੈਗੇ। ਕਦੀ ਕਦੀ ਇੱਕ ਫਿਲਮ ਸੀ ਸਨੀ ਦਿਓਲ ਜੀ, ਬੋਬੀ ਦਿਓਲ ਜੀ ਤੁਹਾਡੀ, ਆਪਣੇ ਤੋਂ ਆਪਣੇ ਹੋਤੇ ਹੈਂ। ਅਸਲੀ ਅਸਲੀ ਜਿਹੜੇ ਆ ਨਾ, ਅਸਲੀ, ਇਹਨੂੰ ਮਨੁੱਖਤਾ ਕਹਿੰਦੇ ਆ, ਬਾਕੀ ਸਭ ਝੂਠ ਆ। ਬਾਹਰ ਗੱਡੀਆਂ, ਰੇਲਵੇ ਸਟੇਸ਼ਨਾਂ ਤੇ ਸੌਣ ਵਾਲੇ ਲੋਕ, ਢੇਰਾਂ ਤੋਂ ਲੀੜੇ ਇਕੱਠੇ ਕਰਨ ਵਾਲੇ ਲੋਕ ਔਰ ਆਪਣੀ ਕਮਾਈ ਦੇ ਨਾਲ ਤੁਹਾਡੀਆਂ ਫਿਲਮਾਂ ਦੇਖਦੇ ਆ, ਪਰ ਕਿਸੇ ਵੀ ਐਕਟਰ ਨੂੰ ਇਹਨਾਂ ਬਾਰੇ ਚੇਤਾ ਨਹੀਂ। ਜੇ ਚੇਤਾ ਆ ਤੇ ਆਪਣੇ ਹੰਕਾਰ ਦੇ ਚੇਤਾ ਆ। ਔਰ ਟਾਵੇਂ ਐਕਟਰ ਨੇ ਜਿਹੜੇ ਮਨੁੱਖਤਾ ਦੀ ਭਲਾਈ 'ਚ ਲੱਗੇ ਹੋਏ ਨੇ। ਔਰ ਮੈਂ ਦੇਖਦਾ ਰਹਿੰਦਾ, ਅੰਨ੍ਹਾ ਨਹੀਂ, ਮੈਂ ਦੇਖਦਾ ਰਹਿੰਦਾ ਕੀ ਕਰਮ ਕਰਦੇ ਨੇ ਐਕਟਰ। ਤੇ ਬੋਬੀ ਦਿਓਲ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਚਲੋ ਫੋਟੋਆਂ ਖਿਚਾਈਆਂ ਇਹਨਾਂ ਨਾਲ ਤੇ ਇਹਨਾਂ ਬੱਚਿਆਂ ਦੀ ਖੁਸ਼ੀ ਨੂੰ ਤੁਸੀਂ ਹੋਰ ਦੁੱਗਣੀ ਕੀਤਾ।